ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਨਗਰ ਦੇ ਵਿੱਚ ਇੱਕ ਇਨਸਾਨ ਸੀ। ਉਹ ਹਮੇਸ਼ਾ ਆਪਣੀ ਕਿਸਮਤ ਨੂੰ ਕੋਸਦਾ ਰਹਿੰਦਾ ਸੀ। ਉਸਨੇ ਪਿੰਡ ਵਿੱਚ ਜਿਹੜੇ ਪਾਸੇ ਵੀ ਜਾਇਆ ਕਰਨਾ, ਜਾ ਕੇ ਜਿਹਦੇ ਨਾਲ ਗੱਲਾਂ ਕਰਨ ਲੱਗਿਆ ਕਰਨਾ, ਬਸ ਸਿਰਫ ਉਸ ਨੂੰ ਇਹੀ ਕਿਹਾ ਕਰਨਾ ਕਿ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ, ਪਰਮਾਤਮਾ ਮੇਰਾ ਸਾਥ ਨਹੀਂ ਦਿੰਦਾ, ਮੈਂ ਮਿਹਨਤ ਬਹੁਤ ਕਰਦਾ, ਤੁਹਾਨੂੰ ਪਤਾ ਹੀ ਆ ਕਿ ਸਾਰਾ ਦਿਨ ਮੈਂ ਖੇਤਾਂ ਦੇ ਵਿੱਚ ਮਿਹਨਤ ਕਰਦਾ ਹਾਂ, ਪਰ ਦੇਖ ਲਓ ਮੇਰਾ ਗੁਜ਼ਾਰਾ ਫਿਰ ਵੀ ਬੜੀ ਮੁਸ਼ਕਿਲ ਨਾਲ ਹੁੰਦਾ। ਮੇਰਾ ਘਰ ਮੈਂ ਬੜਾ ਔਖਾ ਚਲਾ ਰਿਹਾ, ਮੇਰੀ ਤਾਂ ਆਈ ਚਲਾਈ ਮਸਾਂ ਹੁੰਦੀ ਹੈ। ਤੇ ਮੇਰੇ ਦੂਜੇ ਭਰਾ ਦੇਖ ਲਓ, ਮੇਰੇ ਗੁਆਂਢੀ ਦੇਖ ਲਓ, ਮੇਰੇ ਰਿਸ਼ਤੇਦਾਰ ਦੇਖ ਲਓ, ਮੇਰੇ ਗਲੀ ਮੁਹੱਲੇ ਵਾਲੇ ਦੇਖ ਲਓ, ਉਹਨਾਂ ਦੇ ਕੋਲ ਸਾਰਾ ਕੁਝ ਹੈ ਪਰਮਾਤਮਾ ਦਾ ਦਿੱਤਾ। ਮੈਂ ਤਾਂ ਉਹਨਾਂ ਨਾਲੋਂ ਪਰਮਾਤਮਾ ਦਾ ਨਾਮ ਵੀ ਵੱਧ ਜਪਦਾਂਗਾ ਤੇ ਮੈਂ ਉਹਨਾਂ ਨਾਲੋਂ ਮਿਹਨਤ ਵੀ ਜ਼ਿਆਦਾ ਕਰਦਾ। ਸੂਰਜ ਨਿਕਲਣ ਵੇਲੇ ਹੀ ਮੈਂ ਖੇਤਾਂ 'ਚ ਪਹੁੰਚ ਜਾਂਦਾ ਤੇ ਸੂਰਜ ਛਿਪਣ ਤੋਂ ਬਾਅਦ ਮੈਂ ਘਰ ਵੜਦਾ। ਫਿਰ ਪਤਾ ਨਹੀਂ ਪਰਮਾਤਮਾ ਮੇਰੇ ਨਾਲ ਅਜਿਹਾ ਵਿਤਕਰਾ ਕਿਉਂ ਕਰ ਰਿਹਾ ਹੈ ਕਿ ਪਰਮਾਤਮਾ ਉਹਨਾਂ ਦੇ ਘਰ ਭਰੀ ਜਾ ਰਿਹਾ ਹੈ ਤੇ ਮੈਂ ਬਹੁਤ ਮੁਸ਼ਕਲ ਦੇ ਨਾਲ ਦਿਨ ਕੱਟ ਰਿਹਾ। ਮੇਰੇ ਬੱਚੇ ਵੀ ਮੈਨੂੰ ਕਹਿੰਦੇ ਨੇ ਕਿ ਸਾਡੀ ਜਿਹੜੀ ਮਿਹਨਤ ਹੈ ਉਸ ਦਾ ਮੁੱਲ ਕਿਉਂ ਨਹੀਂ ਪੈਂਦਾ। ਲੋਕਾਂ ਨੇ ਉਸ ਦੀ ਗੱਲ ਸੁਣ ਲਿਆ ਕਰਨੀ ਤੇ ਦੂਜੇ ਕੰਨਾਂ 'ਚੋਂ ਕੱਢ ਦਿਆ ਕਰਨੀ। ਬਥੇਰੇ ਲੋਕਾਂ ਨੇ ਉਸ ਨੂੰ ਕੋਈ ਨਾ ਕੋਈ ਸਮਾਧਾਨ ਦਿਆ ਕਰਨਾ, ਕੋਈ ਨਾ ਕੋਈ ਹੱਲ ਦੱਸਿਆ ਕਰਨਾ, ਪਰ ਉਸ ਦੀ ਸਮੱਸਿਆ ਉਵੇਂ ਦੀ ਉਵੇਂ। ਕਿਸੇ ਰਿਸ਼ਤੇਦਾਰਾਂ ਕੋਲ ਵੀ ਚਲੇ ਜਾਇਆ ਕਰਨਾ ਤਾਂ ਉਸਨੇ ਇਹੀ ਗੱਲ ਆਖਿਆ ਕਰਨੀ ਕਿ ਮੇਰੀ ਮਿਹਨਤ ਮੇਰੇ ਪੱਲੇ ਨਹੀਂ ਪੈਂਦੀ। ਇੱਕ ਵਾਰ ਇੱਕ ਸੰਤ ਫਕੀਰ ਉੱਥੇ ਆਏ, ਉਹ ਕੁਟੀਆ ਦੇ ਵਿੱਚ ਰਹਿੰਦੇ ਸਨ। ਦਰਅਸਲ ਇੱਥੇ ਉਹਨਾਂ ਦੀ ਇੱਕ ਕੁਟੀਆ ਸੀ ਤੇ ਨਾਲ ਲੱਗਦੀ ਜ਼ਮੀਨ ਥੋੜ੍ਹੀ ਬਹੁਤ ਉਹ ਵੀ ਕੁਟੀਆ ਦੀ ਹੀ ਸੀ। ਜਦੋਂ ਸੰਤ ਫਕੀਰ ਇੱਥੇ ਆਇਆ ਕਰਦੇ, ਫਿਰ 2, 4, 6 ਮਹੀਨੇ ਲਈ ਰਹਿੰਦੇ ਹੁੰਦੇ ਸੀ। ਲੋਕਾਂ ਨੂੰ ਉਹ ਪਰਮਾਤਮਾ ਨਾਲ ਜੋੜਦੇ ਹੁੰਦੇ ਸੀ। ਪਿੰਡ ਵਾਲੇ ਲੋਕ ਉਹਨਾਂ ਦਾ ਬਹੁਤ ਮਾਣ ਸਤਿਕਾਰ ਕਰਦੇ ਸੀ ਤੇ ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ, ਉਹਨਾਂ ਦੀਆਂ ਕਥਾ ਸੁਣਨ ਜਾਇਆ ਕਰਦੇ ਸੀ। ਫਿਰ ਇੱਕ ਜਦੋਂ ਆਪਣੀ ਕਿਸਮਤ ਤੋਂ ਅੱਕਿਆ ਥੱਕਿਆ ਕਿਸਾਨ ਖੇਤੋਂ ਘਰ ਵੱਲ ਆ ਰਿਹਾ ਸੀ ਤਾਂ ਰਸਤੇ ਵਿੱਚ ਉਸ ਨੂੰ ਕੋਈ ਗੱਲਾਂ ਵਾਲਾ ਟੱਕਰ ਗਿਆ। ਉਸ ਦੇ ਨਾਲ ਗੱਲ ਲੱਗ ਕੇ ਉਸਨੇ ਗੱਲਾਂ ਬਾਤਾਂ ਕੀਤੀਆਂ ਤੇ ਉਹ ਆਪਣੀ ਸਾਰੀ ਕਹਾਣੀ ਉਸ ਨੂੰ ਦੱਸੀ। ਹੁਣ ਉਹ ਬੰਦਾ ਅੱਗੋਂ ਕਹਿੰਦਾ, ਦੇਖ ਭਾਈ, ਆਪਣੇ ਪਿੰਡ ਸੰਤ ਫਕੀਰ ਜੀ ਫਿਰ ਆਏ ਹੋਏ ਨੇ ਆਪਣੀ ਕੁਟੀਆ ਵਿੱਚ।
ਠਹਿਰ ਰਹੇ ਨੇ। ਰਾਤ ਨੂੰ ਉਹ ਲੋਕਾਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੇ ਨੇ, ਸਵਾਲ ਵੀ ਕਰਦੇ ਨੇ ਤੇ ਸਾਰਿਆਂ ਦੇ ਦੁੱਖ ਵੀ ਸੁਣਦੇ ਨੇ। ਤੇ ਤੂੰ ਵੀ ਇੱਕ ਵਾਰ ਉਹਨਾਂ ਕੋਲ ਚਲਿਆ ਜਾ, ਕੀ ਪਤਾ ਉਹ ਤੇਰੀ ਸਮੱਸਿਆ ਦਾ ਹੱਲ ਉਹ ਕਰਾ ਸਕਣ। ਉਸਦੇ ਮਨ ਦੇ ਵਿੱਚ ਇੱਕ ਆਸ ਤੇ ਇੱਕ ਉਮੀਦ ਬਣੀ ਕਿ ਸ਼ਾਇਦ ਮੇਰੇ ਘਰ ਨੂੰ ਸਿੱਧੇ ਦਿਨ ਪਰਤ ਪੈਣ। ਸ਼ਾਮ ਵੇਲੇ ਉਹ ਗਿਆ। ਸੰਤ ਫਕੀਰ ਜੀ ਨੇ ਉਸਦੀ ਗੱਲਬਾਤ ਸੁਣੀ ਤੇ ਉਸਨੂੰ ਕਿਹਾ ਕਿ ਭਾਈ ਸਵੇਰੇ ਆਈਂ ਮੇਰੇ ਕੋਲੇ, ਜਦੋਂ ਮੇਰੇ ਕੋਲ ਕੋਈ ਨਾ ਹੋਵੇ ਤਾਂ ਇੱਥੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਤੇ ਤੇਰੀ ਸਮੱਸਿਆ ਦਾ ਹੱਲ ਕੋਈ ਨਾ ਕੋਈ ਜ਼ਰੂਰ ਕੱਢਾਂਗੇ। ਤੇ ਅਗਲੇ ਦਿਨ ਲੋਕ ਜਦੋਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਘਰਾਂ ਨੂੰ ਪਰਤ ਗਏ ਤਾਂ ਕਿਸਾਨ ਸੰਤ ਫਕੀਰ ਦੇ ਕੋਲ ਬੈਠ ਗਿਆ। ਉਹਨਾਂ ਦੇ ਗੋਡੇ ਦੇ ਨਾਲ ਲੱਗ ਕੇ ਉਹਨਾਂ ਨੂੰ ਸਾਰੀ ਗੱਲਬਾਤ ਦੱਸਦਾ ਏ। ਉਹਨਾਂ ਨੇ ਸਾਰੀ ਸਮੱਸਿਆ ਸੁਣ ਲਈ। ਸਮੱਸਿਆ ਸੁਣ ਕੇ ਉਹਨਾਂ ਨੇ ਕਿਹਾ, ਦੇਖ ਭਾਈ, ਤੈਨੂੰ ਪਤਾ ਹੈ ਕਿ ਸਾਡੀ ਕੁਟੀਆ ਦੇ ਨਾਲ ਨਾਲ ਸਾਡੀ ਕੁਟੀਆ ਦੀ ਜ਼ਮੀਨ ਪਈ ਹੈ। ਇਸ ਤਰ੍ਹਾਂ ਕਰ, ਤੂੰ ਕੱਲ੍ਹ ਤੋਂ ਇੱਥੇ ਆ ਜਾਇਆ ਕਰ। ਜਿੰਨੇ ਵਜੇ ਤੂੰ ਆਪਣੇ ਖੇਤਾਂ ਨੂੰ ਜਾਂਦਾ ਏ, ਤੂੰ ਉਸੇ ਵੇਲੇ ਤੂੰ ਇੱਥੇ ਆ ਜਾਇਆ ਕਰ ਤੇ ਜਿੰਨਾ ਸਮਾਂ ਤੂੰ ਖੇਤਾਂ 'ਚ ਬਿਤਾਉਣਾ ਤੇ ਉਸ ਸਮੇਂ ਤੂੰ ਘਰ ਨੂੰ ਪਰਤੇਗਾ। ਬਸ ਤੂੰ ਕਰਨਾ ਕੀ ਹੈ, ਇੱਥੇ ਸਬਜ਼ੀਆਂ ਲਗਾ ਦੇ। ਸੰਗਤਾਂ ਤੈਨੂੰ ਪਤਾ ਹੈ ਕਿ ਦੂਰੋਂ ਦੂਰੋਂ ਆਉਂਦੀਆਂ ਨੇ, ਪਿਆਰ ਕਰਨ ਵਾਲੇ ਸਾਡੇ ਕੋਲ ਇੱਥੇ ਆਉਂਦੇ ਨੇ ਤੇ ਪਰਮਾਤਮਾ ਦੇ ਨਾਲ ਲੜ ਲੱਗਣ ਵਾਲੇ ਇੱਥੇ ਆਉਂਦੇ ਨੇ ਤੇ ਉਹਨਾਂ ਲਈ ਸਬਜ਼ੀਆਂ ਦੀ ਸੌਖ ਵੀ ਹੋ ਜਾਵੇਗੀ। ਤੂੰ ਇੱਥੇ ਸਬਜ਼ੀਆਂ ਦੇ ਬੀਜ ਬੀਜ ਦੇਈਂ। ਉਹ ਕਹਿੰਦਾ, ਠੀਕ ਹੈ, ਮੈਨੂੰ ਮਨਜ਼ੂਰ ਹੈ। ਤੇ ਫਕੀਰ ਜੀ ਇਹ ਵੀ ਕਿਹਾ ਕਿ ਇੱਕ ਦਿਨ ਨਹੀਂ ਆਉਣਾ, ਇੱਕ ਹਫ਼ਤਾ ਘੱਟੋ ਘੱਟ ਇਹ ਸੇਵਾ ਤੈਨੂੰ ਨਿਭਾਉਣੀ ਪਵੇਗੀ। ਕਿਸਾਨ ਕਹਿੰਦਾ, ਜੀ ਮੈਨੂੰ ਮਨਜ਼ੂਰ ਹੈ, ਬਸ ਮੇਰੇ ਖੇਤਾਂ ਦੇ ਵਿੱਚ ਮੈਨੂੰ ਚੰਗਾ ਝਾੜ ਪ੍ਰਾਪਤ ਹੋ ਜਾਵੇ, ਚੰਗੀ ਉਪਜ ਹੋਵੇ, ਚੰਗੀ ਫਸਲ ਹੋਵੇ, ਜਿਹੜਾ ਮੇਰਾ ਤੋਰੀ ਫੁਲਕਾ ਨਾ ਜਿਹੜਾ ਉਹ ਬਹੁਤ ਸੋਹਣਾ ਚੱਲਣ ਲੱਗ ਪਵੇ। ਫਕੀਰ ਜੀ ਕਹਿੰਦੇ, ਕੋਈ ਗੱਲ ਨਹੀਂ, ਤੂੰ ਸਾਡੇ ਕੋਲ ਆਇਆ, ਪਰਮਾਤਮਾ ਕਿਰਪਾ ਕਰਨਗੇ, ਤੇਰੀ ਸਮੱਸਿਆ ਤੇਰਾ ਮਸਲਾ ਹੱਲ ਕਰਕੇ ਤੋਰਾਂਗੇ। ਅਗਲੇ ਦਿਨ ਤੋਂ ਉਹ ਉੱਥੇ ਆਉਣ ਲੱਗ ਪਿਆ। ਫਕੀਰ ਜੀ ਦੀ ਕੁਟੀਆ ਦੇ ਬਿਲਕੁਲ ਸਾਹਮਣੇ ਜ਼ਮੀਨ ਸੀ। ਸਵੇਰ ਦਾ ਆਇਆ, ਸ਼ਾਮ ਨੂੰ ਗਿਆ। ਸ਼ਾਮ ਨੂੰ ਜਦੋਂ ਜਾਣ ਲੱਗਾ ਤਾਂ ਫਕੀਰ ਜੀ ਨੇ ਜਾ ਕੇ ਦੇਖਿਆ ਕਿ ਕੀ ਕੰਮ ਕਾਰ ਇਸ ਨੇ ਕੀਤਾ ਹੈ। ਸਾਰਾ ਦਿਨ ਫਕੀਰ ਜੀ ਨੇ ਉਸ ਨੂੰ ਦੇਖਿਆ ਸੀ ਕਿ ਉਹ ਕੰਮ ਘੱਟ ਕਰਦਾ ਹੈ ਤੇ ਗੱਲ ਜ਼ਿਆਦਾ ਕਰਦਾ ਹੈ। ਜਦੋਂ ਕੋਈ ਆ ਜਾਂਦਾ ਉਹਦੇ ਨਾਲ ਆਪਣੇ ਦੁੱਖੜੇ ਰੋਣ ਲੱਗ ਜਾਂਦਾ ਏ, ਪਰਮਾਤਮਾ ਦੇ ਨਾਲ ਸ਼ਿਕਵੇ ਕਰਨ ਲੱਗਦਾ ਏ। ਇਸੇ ਤਰੀਕੇ ਨਾਲ ਅਗਲਾ ਦਿਨ ਵੀ ਆਇਆ। ਅਗਲੇ ਦਿਨ ਵੀ ਉਸਨੇ ਇਸੇ ਤਰ੍ਹਾਂ ਬਿਤਾਇਆ।
ਫਕੀਰ ਜੀ ਨੇ ਉਸ ਦੀ ਕੱਲੀ-ਕੱਲੀ ਆਦਤ ਨੂੰ ਇਹਨਾਂ 7 ਦਿਨਾਂ ਦੇ ਵਿੱਚ ਪਹਿਚਾਣ ਲਿਆ ਕਿ ਇਸ ਦੇ ਕੰਮ ਕਰਨ ਦਾ ਤਰੀਕਾ ਕੀ ਹੈ। ਫਕੀਰ ਜੀ ਨੂੰ ਪਤਾ ਲੱਗ ਗਿਆ ਕਿ ਇਹ ਇਨਸਾਨ ਗੱਲਾਂ 'ਚ ਜ਼ਿਆਦਾ ਵਿਸ਼ਵਾਸ ਰੱਖਦਾ ਹੈ ਤੇ ਹੱਥਾਂ ਵਿੱਚ ਘੱਟ। ਕੰਮ ਕਰਨ ਨਾਲ ਗੱਲਾਂ ਨੂੰ ਵੱਧ ਤਰਜੀਹ ਦਿੰਦਾ ਹੈ। 7 ਦਿਨਾਂ ਬਾਅਦ ਜਦੋਂ ਉਹ ਕੋਲ ਆਇਆ ਤਾਂ ਫਕੀਰ ਜੀ, ਹੁਣ ਮੈਨੂੰ ਕੋਈ ਮੰਤਰ ਦੇ ਦਿਓ। ਤਾਂ ਫਕੀਰ ਜੀ ਉਸ ਦਾ ਸਾਰਾ ਕੁਝ ਦੇਖ ਕੇ ਢੰਗ ਤਰੀਕਾ ਸੋਚੀ ਬੈਠੇ ਸੀ ਕਿ ਇਸ ਨੂੰ ਕਿਸ ਤਰੀਕੇ ਨਾਲ ਇਸ ਨੂੰ ਕੰਮ ਤੇ ਲਾਉਣਾ ਹੈ। ਫਕੀਰ ਜੀ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਕੰਮ ਕਰਦਿਆਂ ਦੇਖਿਆ ਭਾਈ, ਤੂੰ ਮਿਹਨਤ ਬਹੁਤ ਜ਼ਿਆਦਾ ਕਰਦਾ ਹੈ। ਸਵੇਰ ਦਾ ਆਇਆ ਤੂੰ ਸ਼ਾਮ ਤੱਕ ਲੱਗਿਆ ਰਹਿੰਦਾ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਇਨਸਾਨ ਤੇਰੇ ਜਿੰਨੀ ਮਿਹਨਤ ਕਰਦਾ ਹੋਵੇਗਾ। ਸੋ ਇਸ ਕਰਕੇ ਕਈ ਵਾਰੀ ਕੀ ਹੁੰਦਾ ਹੈ ਕਿ ਪਰਮਾਤਮਾ ਵੱਧ ਮਿਹਨਤ ਕਰਨ ਵਾਲਿਆਂ ਨਾਲ ਵੀ ਇੰਨਾ ਰਾਜ਼ੀ ਨਹੀਂ ਹੁੰਦਾ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਤੂੰ ਮਿਹਨਤ ਦੇ ਵਿੱਚ ਥੋੜ੍ਹੀ ਜਿਹੀ ਕਮੀ ਲੈ ਕੇ ਆ। ਇਨਸਾਨ ਬੜਾ ਹੈਰਾਨ ਹੁੰਦਾ ਕਿ ਫਕੀਰ ਜੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ। ਲੋਕ ਤਾਂ ਕਹਿੰਦੇ ਨੇ ਕਿ ਮਿਹਨਤ ਵੱਧ ਤੋਂ ਵੱਧ ਕਰੋ, ਜੇ ਵੱਧ ਤੋਂ ਵੱਧ ਮਿਹਨਤ ਕਰੋਗੇ ਤਾਂ ਚੰਗਾ ਚੋਖਾ ਫਲ ਮਿਲੇਗਾ। ਫਕੀਰ ਜੀ ਮੈਨੂੰ ਮਿਹਨਤ ਘੱਟ ਕਰਨ ਲਈ ਕਹਿ ਰਹੇ ਨੇ। ਉਸਨੇ ਦੁਵਿਧਾ ਵਿੱਚ ਪੈਂਦੇ ਹੋਏ ਕਿਹਾ ਕਿ ਫਕੀਰ ਜੀ, ਇਸ ਤਰ੍ਹਾਂ ਨਾ ਕਰੋ, ਮੈਨੂੰ ਤੁਹਾਡੀ ਗੱਲ ਗੁੰਝਲਦਾਰ ਲੱਗਦੀ ਹੈ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਦੱਸੋ ਕਿ ਤੁਸੀਂ ਚਾਹੁੰਦੇ ਕੀ ਹੋ, ਕਿ ਮੈਂ ਕਿਸ ਤਰ੍ਹਾਂ ਕੰਮ ਕਰਾਂ। ਸੰਤ ਫਕੀਰ ਜੀ ਕਹਿੰਦੇ ਕਿ ਮੈਂ ਭਾਈ ਤੈਨੂੰ ਕੰਮ ਕਰਦੇ ਨੂੰ ਦੇਖਿਆ ਹੈ, ਇਸ ਤਰੀਕੇ ਨਾਲ ਇਨਸਾਨ ਥੱਕ ਜਾਂਦਾ ਹੈ, ਇਨਸਾਨ ਦੀ ਸਾਰੀ ਊਰਜਾ ਚਲੀ ਜਾਂਦੀ ਹੈ। ਮੈਂ ਚਾਹੁੰਦਾ ਹਾਂ ਕਿ ਸਵੇਰ ਦੇ ਵੇਲੇ 2.5-3 ਘੰਟੇ ਕੰਮ ਕਰੀਂ, ਜਦੋਂ ਸੂਰਜ ਚੜ੍ਹਦਾ ਹੈ ਉਸ ਤੋਂ ਪਹਿਲਾਂ ਤੂੰ ਖੇਤਾਂ ਦੇ ਵਿੱਚ ਚਲਾ ਜਾਇਆ ਕਰ। ਜ਼ਿਆਦਾ ਮਿਹਨਤ ਨਹੀਂ ਕਰਨਾ, ਸਿਰਫ 2.5-3 ਘੰਟੇ ਕੰਮ ਕਰਨਾ ਹੈ। ਸ਼ਾਮ ਨੂੰ ਜਦੋਂ ਸੂਰਜ ਅਸਤ ਹੋਣ ਵਾਲਾ ਹੈ ਉਸ ਤੋਂ 2 ਕੁ ਘੰਟੇ ਪਹਿਲਾਂ ਖੇਤ ਚਲਿਆ ਜਾ, 2-2.5 ਘੰਟੇ ਫਿਰ ਉੱਥੇ ਲਾ ਕੇ ਆ। ਦੋਵੇਂ ਵੇਲੇ ਠੰਡਾ ਮੌਸਮ ਹੁੰਦਾ ਹੈ, ਕੰਮ ਕਰਨ ਵਿੱਚ ਜ਼ਿਆਦਾ ਔਖ ਨਹੀਂ ਹੋਵੇਗੀ। ਕੰਮ ਐਦੋਂ ਜ਼ਿਆਦਾ ਨਹੀਂ ਕਰਨਾ, ਬਸ ਇੰਨਾ ਹੀ ਕੰਮ ਕਰਨਾ ਹੈ। ਤੇ ਇੱਕ ਗੱਲ ਹੋਰ ਧਿਆਨ ਰੱਖੀਂ ਕਿ ਤੈਨੂੰ ਮੈਂ ਇਹ ਗੱਲ ਕਹਿ ਦਿੱਤੀ ਆ ਕਿ 2-2.5 ਘੰਟੇ ਸਵੇਰੇ ਤੇ 2-2.5 ਘੰਟੇ ਸ਼ਾਮ ਵੇਲੇ ਕੰਮ ਕਰਨਾ। ਇੱਕ ਗੱਲ ਆਪਣੇ ਦਿਮਾਗ ਵਿੱਚ ਰੱਖੀਂ ਕਿ ਉਸ ਵੇਲੇ ਕਿਸੇ ਕੋਲ ਖੜ੍ਹਨਾ ਨਹੀਂ, ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਪਰਮਾਤਮਾ ਦਾ ਨਾਮ ਜਪ ਲਿਆ ਕਰੀਂ। ਜਦੋਂ ਤੈਨੂੰ ਪਾਣੀ ਦੀ ਤੇਹ ਲੱਗਦੀ ਹੈ, ਪਰਮਾਤਮਾ ਦਾ ਨਾਮ ਜਪੀਂ। ਘੜੇ ਕੋਲ ਗਿਆ, ਪਾਣੀ ਪੀਤਾ ਤੇ ਫਿਰ ਜਾ ਕੇ ਖੇਤਾਂ ਨੂੰ ਲੱਗ ਗਿਆ।
ਸਿਰਫ 5 ਕੁ ਘੰਟੇ ਦਾ ਕੰਮ ਕਰਨਾ, ਫਿਰ ਭਾਵੇਂ ਤੂੰ ਪਿੰਡ ਵਿੱਚ ਜਾਈਂ, ਜਿੱਥੇ ਮਰਜ਼ੀ ਜਾਈਂ, ਪਰਿਵਾਰ ਨਾਲ ਸਮਾਂ ਬਤੀਤ ਕਰੀਂ, ਜਿਹੜੀਆਂ ਗੱਲਾਂ ਕਰਨੀਆਂ ਉਸ ਵੇਲੇ ਕਰ ਲਈਂ, ਪਰ 2.5-3 ਘੰਟੇ ਨੀਅਤ ਨਾਲ ਸਵੇਰ ਵੇਲੇ ਤੇ 2.5-3 ਘੰਟੇ ਸ਼ਾਮ ਵੇਲੇ ਨੀਅਤ ਨਾਲ। ਉਸਨੇ ਕਿਹਾ, ਠੀਕ ਹੈ, ਮੈਂ ਇੰਨਾ ਘੱਟ ਕੰਮ ਕਰਕੇ ਰਾਜੀ ਤਾਂ ਨਹੀਂ, ਫਿਰ ਜੇ ਤੁਸੀਂ ਕਹਿੰਦੇ ਹੋ ਮੈਂ ਤੁਹਾਡੇ ਕਹਿਣ 'ਤੇ ਪਰਮਾਤਮਾ ਦਾ ਨਾਮ ਵੀ ਜਪ ਲਵਾਂਗਾ ਤੇ ਨਾਲੇ ਕੰਮ ਵਿੱਚ ਕਟੌਤੀ ਕਰ ਦਿਆਂਗਾ। ਫਕੀਰ ਜੀ ਕਹਿੰਦੇ, ਠੀਕ ਹੈ, ਘਰ ਚਲਿਆ ਜਾ, ਤੇਰੀ ਜਿਹੜੀ ਫਸਲ ਪੱਕਣੀ ਹੈ ਇਹ ਪਕਾਉਣ ਤੱਕ ਜਿਹੜੇ 4-6 ਮਹੀਨੇ ਨੇ ਇਸੇ ਤਰੀਕੇ ਨਾਲ ਕੰਮ ਕਰਨਾ। ਫਕੀਰ ਜੀ ਨੂੰ ਕਹਿੰਦਾ, ਠੀਕ ਹੈ। 4-6 ਮਹੀਨੇ ਵਿੱਚ ਸੱਚਮੁੱਚ ਉਸਨੇ ਉਸੇ ਤਰੀਕੇ ਨਾਲ ਕੰਮ ਕੀਤਾ। ਕੰਮ ਵਿੱਚ ਆਪੇ ਬਰਕਤ ਪੈਣ ਲੱਗ ਪਈ। ਪਹਿਲਾਂ ਸਾਰਾ ਦਿਨ ਖੇਤਾਂ 'ਚ ਬੈਠਾ ਰਹਿੰਦਾ ਸੀ, ਸਾਰਾ ਸਮਾਂ ਗੱਲਾਂ 'ਚ ਨਸ਼ਟ ਕਰ ਰਿਹਾ ਸੀ, ਸ਼ਾਇਦ ਘੰਟਾ ਵੀ ਕੰਮ ਨਾ ਕਰਦਾ ਹੋਵੇ, ਬਹੁਤ ਥੋੜ੍ਹਾ ਕੰਮ ਕਰਦਾ ਸੀ। ਪਰ ਹੁਣ ਜਿਵੇਂ ਫਕੀਰ ਜੀ ਨੇ ਜਿਵੇਂ ਜਿਵੇਂ ਉਸ ਨੂੰ ਦੱਸਿਆ, ਉਸ ਤਰੀਕੇ ਨਾਲ ਉਸਦੀ ਮਿਹਨਤ ਨੂੰ ਬੂਰ ਪੈਣ ਲੱਗ ਪਿਆ। ਜਦੋਂ ਕਿਸੇ ਕੋਲ ਨਹੀਂ ਸੀ ਖੜਦਾ, ਸਵੇਰ ਵੇਲੇ 2.5-3 ਘੰਟੇ, ਸ਼ਾਮ ਵੇਲੇ 2.5-3 ਘੰਟੇ, ਲੋਕਾਂ ਨਾਲ ਉਸਦਾ ਰਾਬਤਾ ਵੈਸੇ ਹੀ ਘੱਟ ਹੋਣ ਲੱਗ ਪਿਆ। ਉਸ ਨੂੰ ਆਪਣੇ ਕੰਮ ਕਰਕੇ ਹੀ ਆਨੰਦ ਮਿਲਣ ਲੱਗਾ। ਫਿਰ ਉਹ ਕਿਸੇ ਦੁਪਹਿਰ ਵੀ ਝੱਟ ਲਾ ਲਿਆ ਕਰਦਾ ਤੇ ਫਿਰ ਉਸ ਦੀ ਫਸਲ ਅੱਗੇ ਨਾਲੋਂ 2-2.5 ਗੁਣਾ ਮੁਕਾਬਲੇ ਵੱਧ ਨਿਕਲੀ। ਫਕੀਰ ਜੀ ਕੋਲ ਆਇਆ, ਫਕੀਰ ਜੀ ਨੂੰ ਕਹਿੰਦਾ, ਕਮਾਲ ਹੋ ਗਿਆ, ਤੁਹਾਡੇ ਦੱਸੇ ਹੋਏ ਨੁਸਖੇ ਨੇ ਮੇਰੀ ਸਾਰੀ ਜ਼ਿੰਦਗੀ ਸਫਲ ਕਰ ਦਿੱਤੀ, ਮੈਂ ਤਾਂ ਐਵੇਂ ਹੀ ਇੰਨਾ ਮੱਥਾ ਮਾਰਦਾ ਰਿਹਾ। ਤੇ ਫਿਰ ਫਕੀਰ ਜੀ ਨੇ ਉਸ ਨੂੰ ਗਲ ਨਾਲ ਲਾਇਆ ਤੇ ਕਿਹਾ, ਭਾਈ ਕੋਲ ਬੈਠ, ਅਸਲੀ ਗੱਲ ਇਹ ਹੈ ਕਿ ਮੇਰਾ ਕੀਤਾ ਕਰਾਇਆ ਇਸ ਵਿੱਚ ਕੁਝ ਨਹੀਂ, ਸਭ ਕੁਝ ਪਰਮਾਤਮਾ ਦਾ ਕੀਤਾ ਕਰਾਇਆ ਗਾ। ਪਰਮਾਤਮਾ ਨੇ ਤੈਨੂੰ ਇੰਨੀ ਕੁ ਹਿੰਮਤ ਬਖਸ਼ੀ ਹੈ ਕਿ ਹੁਣ ਜਦੋਂ ਤੇਰੇ ਹੱਥ ਕੰਮ ਕਰ ਰਹੇ ਹੁੰਦੇ ਨੇ ਤਾਂ ਤੇਰਾ ਦਿਮਾਗ ਵੀ ਤੇਰੇ ਹੱਥਾਂ ਵਾਲੇ ਪਾਸੇ ਹੁੰਦਾ। ਪਹਿਲਾਂ ਤੇਰਾ ਧਿਆਨ ਗੱਲਾਂ ਵਿੱਚ ਹੁੰਦਾ ਸੀ, ਸਾਰਾ ਸਮਾਂ ਕੁਝ ਤੇਰੇ ਅੰਦਰ ਹੀ ਸੀ, ਬਸ ਸਿਰਫ ਲੋੜ ਹੈ ਉਸਨੂੰ ਬਾਹਰ ਕੱਢਣ ਦੀ। ਬਹੁਤੀ ਵਾਰ ਇਸ ਤਰ੍ਹਾਂ ਲੱਗਦਾ ਹੁੰਦਾ ਹੈ ਕਿ ਸਾਨੂੰ ਕੰਮ ਅਸੀਂ ਬਹੁਤ ਕਰਦੇ ਹਾਂ, ਪਰ ਹੱਥ ਸਾਡੇ ਕਿਸੇ ਹੋਰ ਪਾਸੇ ਚੱਲੇ ਹੁੰਦੇ ਨੇ, ਅੱਖਾਂ ਕਿਸੇ ਹੋਰ ਪਾਸੇ ਤੇ ਦਿਮਾਗ ਕਿਸੇ ਹੋਰ ਪਾਸੇ ਚੱਲਦਾ। ਕੰਮ ਭਾਵੇਂ ਥੋੜ੍ਹਾ ਕਰੋ, ਪਰ ਧਿਆਨ ਨਾਲ ਕੰਮ ਕਰੋ, ਸਾਰਾ ਧਿਆਨ ਕੰਮ ਵਿੱਚ ਰੱਖੋ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।